ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਅੱਜ ਇਹਨਾਂ ਸ਼ਬਦਾਂ ਬਾਰੇ ਸਿੱਖਣਾ ਹੈ ਕਿ ਇਹਨਾਂ ਸ਼ਬਦਾਂ ਨੂੰ ਸੰਗਤਾਂ ਗਲਤ ਕਿਉਂ ਪੜ੍ਹਦੀਆਂ, ਕਿੱਥੇ ਪੜ੍ਹਦੀਆਂ। ਕਿਉਂਕਿ ਜਿੰਨਾ ਚਿਰ ਆਪਾਂ ਮੁਹਾਰਨੀ ਦੀ ਸੰਥਿਆ ਨਹੀਂ ਸਿੱਖਦੇ, ਮੁਹਾਰਨੀ ਨੂੰ ਆਪਾਂ ਨਹੀਂ ਸਿੱਖਦੇ, ਓਨਾ ਚਿਰ ਆਪਾਂ ਇਹਨਾਂ ਸ਼ਬਦਾਂ ਦਾ ਜਾਂ ਗੁਰਬਾਣੀ ਦਾ ਸ਼ੁੱਧ ਉਚਾਰਨ ਨਹੀਂ ਕਰ ਸਕਦੇ। ਸਮਝ ਲੱਗੀ?
ਹਾਂਜੀ।
ਹੁਣ ਇਹ ਜਿਹੜੇ ਸ਼ਬਦ ਨੇ ਗੁਰਬਾਣੀ ਦੇ ਵਿੱਚ ਆਉਂਦੇ ਨੇ, ਮਿਸਟੇਕ ਸੰਗਤਾਂ ਕਿੱਥੇ ਕਰਦੀਆਂ? ਜਦੋਂ ਸੰਗਤਾਂ ਇਹ ਨਹੀਂ ਵੇਖਦੀਆਂ ਕਿ ਇੱਥੇ ਨਾਣਾ ਲੱਗਾ ਹੈ ਜਾਂ ਨੰਨਾ ਲੱਗਾ ਹੈ, ਭੱਬੇ ਦੀ ਆਵਾਜ਼ ਕੱਢਣੀ ਜਾਂ ਪੱਪੇ ਦੀ ਆਵਾਜ਼ ਕੱਢਣੀ ਹੈ, ਜਾਂ ਇੱਥੇ ਮਤਲਬ ਕਿ ਭੱਬਾ ਲੱਗਾ ਜਾਂ ਪੱਪਾ ਲੱਗਾ, ਜਾਂ ਇੱਥੇ ਹੁਣ ਆਹ ਸ਼ਬਦ ਲਿਖਿਆ ਤੇ ਆਹ ਸ਼ਬਦ ਲਿਖਿਆ, ਹੁਣ ਇਹਨਾਂ 'ਚ ਅੰਤਰ ਆ, ਹੈ ਅੰਤਰ?
ਹਾਂਜੀ।
ਇਹਨਾਂ 'ਚ ਵੀ ਅੰਤਰ ਹੈ, ਸਾਰੇ ਜਿਹੜੇ ਲਿਖੇ ਨੇ। ਹੁਣ ਆਹ ਸ਼ਬਦ ਆਉਂਦਾ ਕਈ ਥਾਵਾਂ ਤੇ ਆਉਂਦਾ ਗੁਰਬਾਣੀ ਦੇ ਵਿੱਚ। ਕੀ ਪੜ੍ਹਨਾ ਇਹਨੂੰ?
ਭਾਣਾ।
ਭਾਣਾ, ਭੱਬੇ ਦੇ ਨਾਲ?
ਹਾਂਜੀ।
ਭੱਬੇ ਦੇ ਨਾਲ ਭਾਣਾ। ਇਹਨੂੰ ਸੰਗਤਾਂ ਕੀ ਪੜ੍ਹਦੀਆਂ?
ਭਾਣਾ।
ਭਾਣਾ ਨਹੀਂ, ਹਾਂ, ਇਹੀ ਸੰਗਤਾਂ ਇਹਨੂੰ ਵੀ ਭਾਣਾ ਪੜ੍ਹ ਜਾਂਦੀਆਂ ਨਾ, ਇਹਨੂੰ ਵੀ ਭਾਣਾ ਪੜ੍ਹਦੀਆਂ, ਇਹਨੂੰ ਵੀ ਭਾਣਾ ਪੜ੍ਹ ਜਾਂਦੀਆਂ। ਹੁਣ ਇੱਥੇ ਪੱਪਾ, ਇੱਥੇ ਭੱਬਾ ਹੈ। ਆਪਾਂ ਇਹੀ ਵੇਖਣਾ ਜਦੋਂ ਗੁਰਬਾਣੀ ਦਾ ਉਚਾਰਨ ਕਰਨਾ, ਆਪਾਂ ਇਹ ਵੇਖਣਾ ਕਿ ਭੱਬੇ ਦੀ ਆਵਾਜ਼ ਕੀ ਆ, ਪੱਪੇ ਦੀ ਆਵਾਜ਼ ਕੀ ਆ। ਇਹ ਭਾਣਾ ਹੈ, ਥੋੜਾ ਭਾਰਾ ਕਰਕੇ ਬੋਲਣਾ, ਭਾਣਾ। ਇਹ ਪਾਣਾ, ਪਾਣਾ, ਪੱਪੇ ਨਾਲ ਪਾਣਾ, ਇਹ ਭਾਣਾ ਹੈ। ਜਦੋਂ ਆਪਾਂ ਭਾਰਾ ਬੋਲਾਂਗੇ ਭਾਣਾ, ਭੱਬੇ ਦੀ ਆਵਾਜ਼ ਨਿਕਲੂਗੀ, ਆਪੇ ਨਿਕਲੂਗੀ। ਜਦੋਂ ਆਪਾਂ ਥੋੜਾ ਪੋਲਾ ਬੋਲਾਂਗੇ ਪਾਣਾ, ਪਾਣਾ, ਫਿਰ ਇਹ ਪੱਪੇ ਦੀ ਆਵਾਜ਼ ਉਚਾਰਨ ਹੋਵੇਗੀ। ਜਿੱਥੇ ਗੁਰਬਾਣੀ ਵਿੱਚ ਪੱਪੇ ਨਾਲ ਆਵੇ, ਇਹ ਵੇਖ ਲੈਣਾ ਕਿ ਪੱਪੇ ਦੀ ਆਵਾਜ਼ ਕਿਵੇਂ ਕੱਢਣੀ ਹੈ। ਪੱਪੇ ਕੰਨਾ ਪਾ, ਨਾਣੇ ਕੰਨਾ ਨਾ, ਪਾਣਾ।
ਪਾ, ਪਾਣਾ।
ਇੱਥੇ ਹੁਣ ਭੱਬੇ ਕੰਨਾ, ਭੱਬੇ ਕੰਨਾ ਭਾ, ਨਾਣੇ ਕੰਨਾ ਨਾ, ਪਾਣਾ, ਭਾਣਾ, ਪਾਣਾ।
ਪਾ,
ਸਮਝ ਲੱਗੀ ਦੋਨਾਂ ਸ਼ਬਦਾਂ ਦੀ?
ਹਾਂਜੀ।
ਹਾਂ। ਹੁਣ ਇੱਥੇ ਭੱਬੇ ਦੇ ਨਾਲ ਭੱਬੇ ਕੰਨਾ ਈੜੀ ਸਿਆਰੀ ਐੜੇ ਕੰਨਾ, ਪੱਪੇ ਕੰਨਾ ਈੜੀ ਸਿਆਰੀ ਐੜੇ ਕੰਨਾ। ਸ਼ਬਦ ਦੋਨੇ ਇੱਕੋ ਨੇ, ਪਰ ਸਿਰਫ ਇੱਥੇ ਪੱਪਾ ਬਦਲਿਆ, ਉਹ ਭੱਬਾ ਹੈ ਤੇ ਇਹ ਪੱਪਾ ਹੈ। ਹੁਣ ਸੰਗਤਾਂ ਇਹਨੂੰ ਪੜ੍ਹਦੀਆਂ ਪਾਇਆ, ਇਹਨੂੰ ਵੀ ਪੜ੍ਹ ਜਾਂਦੀ ਪਾਇਆ।
ਕਿਉਂਕਿ ਹੁਣ ਸੰਗਤਾਂ ਇਹ ਨਹੀਂ ਵੇਖਦੀਆਂ ਕਿ ਜਦੋਂ ਇੱਥੇ ਭੱਬਾ ਹੈ, ਇੱਥੇ ਪੱਪਾ ਹੈ। ਸੰਗਤ ਜਿਹੜੀ ਸੰਗਤਾਂ ਘਰਾਂ ਵਿੱਚ ਸਹਿਜ ਪਾਠ ਕਰਦੀਆਂ, ਸੰਚੀਆਂ ਕਰਦੀਆਂ ਨਾ, ਆਮ ਸੰਗਤਾਂ ਕਰਦੀਆਂ, ਉਹ ਇਸ ਤਰ੍ਹਾਂ ਮੈਂ ਕਈ ਵਾਰ ਸੁਣਿਆ, ਉਹ ਇਸ ਤਰ੍ਹਾਂ ਹੀ ਸੰਗਤਾਂ ਭਾਇਆ, ਇਹਨੂੰ ਵੀ ਭਾਇਆ। ਪਰ ਇਹ ਧਿਆਨ ਰੱਖਣਾ ਆਪਾਂ, ਕਿਉਂਕਿ ਗੁਰਬਾਣੀ ਨੂੰ ਸ਼ੁੱਧ ਪੜ੍ਹਨਾ ਹੈ, ਸ਼ੁੱਧ ਉਚਾਰਨ ਕਰਨਾ ਗੁਰਬਾਣੀ ਦਾ, ਅੱਖਰਾਂ ਦੀ ਪਛਾਣ ਰੱਖਣੀ ਹੈ। ਭਾਇਆ, ਭੱਬੇ ਕੰਨਾ ਇਹਨੂੰ ਭਾਰਾ ਕਰਕੇ ਬੋਲਣਾ, ਪਾਇਆ।
ਪਾਇਆ।
ਹਾਂ, ਇਹ ਪਾਇਆ ਹੈ, ਪੱਪੇ ਕੰਨਾ ਪਾਇਆ। ਇਹਨੂੰ ਕੀ ਬੋਲਣਾ?
ਪਾਇਆ।
ਇਹਨੂੰ ਕੀ ਬੋਲਣਾ?
ਪਾਇਆ।
ਪਾਇਆ, ਪਾਇਆ, ਪਾਇਆ। ਸਮਝ ਲੱਗੀ ਦੋਨਾਂ ਸ਼ਬਦਾਂ ਦੀ?
ਹਾਂਜੀ।
ਅੱਗੇ ਆ ਜਾਓ, ਜੱਜੇ ਕੰਨਾ ਨਾਣੇ ਕੰਨਾ। ਹੁਣ ਗੁਰਬਾਣੀ ਵਿੱਚ ਇਹ ਸ਼ਬਦ ਆਉਂਦਾ ਕਈ ਥਾਂ ਤੇ ਆਇਆ, ਗੁਰਬਾਣੀ ਵਿੱਚ ਸ਼ਬਦ ਆ ਵੀ ਆਉਂਦਾ, ਕਈ ਥਾਂ ਤੇ ਆਇਆ। ਪਰ ਸੰਗਤਾਂ ਮੈਂ ਵੇਖੀਆਂ ਇਸ ਸ਼ਬਦ ਨੂੰ ਸੰਗਤਾਂ ਇਸ ਤਰ੍ਹਾਂ ਪੜ੍ਹਦੀਆਂ, ਜਾਨਾ, ਜਾਨਾ ਪੜ੍ਹ ਜਾਂਦੀਆਂ। ਪਰ ਇਹ ਆਪਾਂ ਨਹੀਂ ਵੇਖਦੇ ਕਿ ਇੱਥੇ ਨਾਣੇ ਦੀ ਆਵਾਜ਼ ਨਿਕਲਣੀ ਆ, ਇੱਥੇ ਨੰਨੇ ਦੀ ਆਵਾਜ਼ ਨਿਕਲਣੀ, ਜਿੱਥੇ ਨੰਨਾ ਲੱਗਾ ਉੱਥੇ ਨੰਨੇ ਦੀ ਆਵਾਜ਼ ਨਿਕਲਣੀ ਆ। ਇਹਨੂੰ ਜਾਨਾ ਬੋਲਣਾ, ਇਹਨੂੰ ਕੀ ਬੋਲਣਾ ਹੈ?
ਜਾਣਾ।
ਜਾਣਾ। ਇਹ ਜਾਨਾ ਹੈ। ਜਾਣਾ, ਨਾਣੇ ਕੰਨਾ ਨਾ, ਜਾਣਾ, ਜਾਨਾ, ਦੋ ਸ਼ਬਦ ਬਣ ਗਏ। ਪਰ ਇੰਨਾ ਕੁ ਸਿਰਫ ਇਹ ਨਾਣਾ ਤੇ ਨੰਨਾ ਹੈ। ਬਸ ਇਹ ਪਛਾਣ ਕਰਨੀ ਜਦੋਂ ਆਪਾਂ ਗੁਰਬਾਣੀ ਦਾ ਉਚਾਰਨ ਕਰਨਾ ਹੈ ਕਿ ਨਾਣੇ ਦੀ ਆਵਾਜ਼ ਕੱਢਣੀ ਆ ਤੇ ਨੰਨੇ ਦੀ ਆਵਾਜ਼ ਕੱਢਣੀ। ਜਾਣਾ, ਜਾਨਾ। ਸਮਝ ਲੱਗ ਗਈ ਦੋਨਾਂ ਸ਼ਬਦਾਂ ਦੀ ਨਾ?
ਹਾਂਜੀ।
ਅੱਗੇ ਹੁਣ ਆ ਜਾਓ। ਹੁਣ ਇੱਥੇ ਬੱਬੇ ਕੰਨਾ ਨਾਣੇ ਬਿਹਾਰੀ ਹੈ। ਹੁਣ ਸੰਗਤਾਂ ਜਦੋਂ ਪਾਠ ਕਰਦੀਆਂ ਨਾ, ਬਾਣੀ ਬੋਲਦੀਆਂ, ਬਾਣੀ। ਇਹਨੂੰ ਵੀ ਬਾਣੀ ਕਹਿੰਦੀ ਹੈ, ਇਹ ਤਾਂ ਬਾਣੀ ਹੈਗਾ ਨਾਣੇ ਨਾਲ, ਇਹਨੂੰ ਵੀ ਬਾਣੀ ਕਹਿ ਦਿੰਦੀ ਹੈ। ਕਰਦੀਆਂ ਇਸ ਤਰ੍ਹਾਂ ਬਾਣੀ। ਆ ਕੀ ਆ?
ਬਾਨੀ।
ਬਾਨੀ। ਬਾਨੀ ਤੇ ਬਾਣੀ ਕਿੰਨਾ ਫਰਕ ਹੈ ਨਾਣੇ ਦੇ ਨੰਨੇ ਨਾਲ। ਜਦੋਂ ਗੁਰਬਾਣੀ ਦਾ ਉਚਾਰਨ ਕਰਨਾ ਹੈ ਜਾਂ ਨਿਤਨੇਮ ਕਰਦੇ ਆ, ਸਹਿਜ ਪਾਠ ਕਰਦੇ ਆ, ਸ੍ਰੀ ਅਖੰਡ ਪਾਠ ਸਾਹਿਬ ਕਰਦੇ ਆ ਜਾਂ ਕੋਈ ਗੁਰਬਾਣੀ ਦਾ ਅਭਿਆਸ ਕਰਦੇ ਆ ਆਪਾਂ, ਬਸ ਇਹ ਤੁਸੀਂ ਅੱਖਰਾਂ ਦੀ ਪਛਾਣ ਰੱਖਣੀ ਹੈ ਕਿ ਭੱਬਾ ਏ, ਨਾਣਾ ਏ, ਨੰਨਾ ਏ ਜਾਂ ਪੱਪਾ ਏ। ਇਹਦਾ ਉਚਾਰਨ ਨੰਨੇ ਨੂੰ ਨਾਣਾ ਨਹੀਂ ਬੋਲਣਾ, ਨਾਣੇ ਨੰਨਾ ਨਹੀਂ ਬੋਲਣਾ, ਭੱਬੇ ਨੂੰ ਪੱਪਾ ਨਹੀਂ ਬੋਲਣਾ, ਪੱਪੇ ਨੂੰ ਭੱਬਾ ਨਹੀਂ ਬੋਲਣਾ। ਬਾਣੀ, ਬਾਨੀ, ਨੰਨੇ ਦੇ ਨਾਲ ਬਾਨੀ ਆ, ਨਾਣੇ ਦੇ ਨਾਲ ਬਾਣੀ ਆ। ਭਾਣਾ, ਪਾਣਾ, ਭਾਇਆ, ਪਾਇਆ, ਜਾਣਾ, ਜਾਨਾ, ਬਾਣੀ, ਬਾਨੀ।
ਸਮਝ ਲੱਗੀ ਸਾਰੀ?
ਹਾਂਜੀ।
ਹਾਂ ਸੰਗਤ ਜੀ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਤੇ YouTube ਦੀ ਪਲੇਲਿਸਟ ਦੇ ਵਿੱਚ ਸਹਿਸਕ੍ਰਿਤੀ, ਭੱਟਾਂ ਦੇ ਸਵਈਏ, ਪੰਜ ਬਾਣੀ ਨਿਤਨੇਮ ਸੰਥਿਆ ਤੇ ਰਾਮਕਲੀ ਸੱਦ ਗਾਥਾ, ਸੁਖਮਨੀ ਸਾਹਿਬ ਦੀ ਸੰਥਿਆ, 52 ਅੱਖਰੀ ਦੀ ਸੰਥਿਆ ਉੱਥੇ ਪਈ ਹੈ, ਤੁਸੀਂ ਜਾ ਕੇ ਸਰਵਣ ਕਰ ਸਕਦੇ ਜੇ। ਤੇ ਹੋਰ ਮਹਿੰਗੇ ਸ਼ਬਦਾਂ ਦਾ ਅਸੀਂ ਉਚਾਰਨ ਦੱਸੀ ਜਾ ਰਹੇ ਹਾਂ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।